ਤੇ ਇੱਥੇ ਆਪਣੀ ਗੱਡੀ ਲੱਗ ਗਈ ਹੈ ਤੇ ਹੁਣ ਇਹ ਪੁਰਾਣੀ ਤਾਰ ਕੇ ਤੇ ਨਵੀਂ ਟਿੰਟ ਲਾ ਦੇਣਗੇ। ਭਾਜੀ ਦੀ ਗੱਡੀ ਨੂੰ ਛੱਤ ਲੱਗ ਰਹੀ ਹੈ। ਇੱਧਰ ਹੁਣ ਇਹਨਾਂ ਨੇ ਟਿੰਟ ਲਾਣੀ ਚਾਲੂ ਕਰਤੀ ਹੈ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੱਡੀ। ਨੀ ਵੀਰ ਮੇਰੇ ਨੂੰ ਹੋਰ ਮਿਲੇ ਤਰੱਕੀ।
ਇਹ ਕੀ ਹੋਇਆ? ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਕੱਲ ਤੁਸੀਂ ਦੇਖਿਆ ਕਿ ਆਪਾਂ ਗੱਡੀ ਦੀ ਰਬਿੰਗ ਵਗੈਰਾ ਕਰਵਾ ਕੇ ਆਏ ਆ, ਚਕਾਚਕ ਕਰਵਾ ਕੇ ਆਏ ਆ, ਤੇ ਅੱਜ ਚਾਲੇ ਪਾ ਲਏ ਨੇ ਆਪਾਂ ਬੁਨਾਵੇ ਵੱਲ। ਗੱਡੀ ਦੇ ਵਿੱਚ ਥੋੜੀ ਬਹੁਤੀ ਐਕਸੈਸਰੀ ਵਗੈਰਾ ਜਾਂ ਕੈਮਰਾ ਵਗੈਰਾ ਲਵਾਉਣਾ ਤੇ ਉਹ ਦੇਖਣ ਚੱਲੇ ਆ। ਤੇ ਨਾਲ ਮੇਰੇ ਹੈਗਾ ਹਣੀ ਤੇ ਇੱਧਰ ਹੈਗਾ ਜਿੰਦਰ। ਗੱਡੀ ਸਾਡੇ ਸਾਹਮਣੇ ਜਾ ਰਹੀ ਹੈ, ਦੇਖੋ ਫੋਰਚੂਨਰ ਛੱਬੇ ਭਾਜੀ ਦੀ, ਇਹਦੇ ਚ ਅਮਨ ਤੇ ਛੱਬਾ ਭਾਜੀ। ਤੇ ਅਸੀਂ ਹੁਣ ਚੱਲੇ ਆ ਬਨਾਵੇ ਐਕਸੈਸਰੀ ਲਵਾਉਣ। ਬਨਾਵਾ ਜਿਵੇਂ ਆਪਣੇ ਦਿੱਲੀ ਦੇ ਵਿੱਚ ਮਾਰਕੀਟ ਹੁੰਦੀ ਹੈ ਐਕਸੈਸਰੀ ਵਗੈਰਾ ਦੇ, ਇਦਾਂ ਇੱਥੇ ਫਿਲੀਪੀਨਸ ਵਿੱਚ ਬੁਨਾਵਾ ਕਹਿੰਦੇ ਉਹਨੂੰ। ਉੱਥੇ ਸਾਰੀ ਐਕਸੈਸਰੀਆਂ ਹੀ ਮਿਲਦੀਆਂ ਸਾਰੀਆਂ ਗੱਡੀ ਦੀਆਂ। ਤੇ ਉੱਥੇ ਜਾਂਦੇ ਪਏ ਆ ਤੇ ਘਰੋਂ ਨਿਕਲ ਚੁੱਕੇ ਆ ਤੇ ਹੁਣ ਟੋਲ ਗੇਟ ਤੇ ਜਾ ਕੇ ਤੁਹਾਨੂੰ ਦਿਖਾਣੇ ਆ ਆਪਾਂ ਗੱਡੀ 'ਚ ਆਰ ਐਫ ਆਈ ਡੀ, ਜਿਵੇਂ ਆਟੋ ਕੀ ਇੰਡੀਆ ਕੀ ਕਹਿੰਦੇ ਫਾਸਟ ਟੈਗ ਇੰਡੀਆ 'ਚ ਹੁੰਦਾ, ਉਹ ਹੁੰਦਾ, ਇੱਥੇ ਦੀ ਤੁਹਾਨੂੰ ਦਿਖਾਣੇ ਆਰ ਐਫ ਆਈ ਡੀ ਕਿੱਦਾਂ ਕੰਮ ਕਰਦੀ ਏ। ਤੁਸੀਂ ਫਿਰ ਕੰਪੇਅਰ ਕਰਿਓ ਵੀ ਇੰਡੀਆ ਵਾਲਾ ਜ਼ਿਆਦਾ ਫਾਸਟ ਹੈ ਕੰਮ ਜਾਂ ਇੱਥੇ ਵਾਲਾ।
A few minutes later.
ਦੇਖਿਆ ਫਾਸਟ ਇੰਡੀਆ ਲੰਘਦੀ ਇਦਾਂ ਤੋੜ ਕੇ ਲੰਘਣਾ ਪੈਂਦਾ, ਫਿਰ ਲੰਘਦੀ ਏ।
ਰਾਣੀ ਰੋੜਕੀ ਉਹ ਮੇਰਾ ਰੂਪ ਛੋਲੇ ਕਾਲ ਜਾਣਾ ਚਾਕੂਆਂ ਕੀ ਢਾਲ। ਯਾਰ ਕੀ ਵੀ ਕੁੱਤੀ ਬੋਲੇ ਡਾਕੂਆਂ ਕੀ ਢਾਲ। ਹੋਰੀ ਕਾ ਸੁਭਾਅ ਸਯੂ ਸ਼ਹਿਦ ਵਰਗਾ। ਹੋਰਾ ਰੜਕੇ ਸੇ ਮਿਰਚਾਂ ਨਾਕੂਆਂ ਕੀ ਢਾਲ।
A few minutes later.
ਤੇ ਹਾਂਜੀ ਦੋਸਤੋ, ਅਸੀਂ ਇੱਥੇ ਦੁਕਾਨ ਤੇ ਪਹੁੰਚ ਗਏ ਹਾਂ ਇੱਕ ਵਾਰੀ ਫਿਰ ਤੋਂ। ਇਹ ਦੇਖ ਲਓ, ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਗੱਡੀਆਂ ਸੈੱਟ ਕਰਨ ਲੱਗੇ ਆ। ਉਹ ਭਾਜੀ ਵਾਲੀ ਗੱਡੀ ਇੱਥੇ ਲੱਗੇਗੀ ਤੇ ਮੇਰੇ ਵਾਲੀ ਇੱਥੇ ਲੱਗੇਗੀ, ਤੇ ਫਿਰ ਅੰਦਰ ਜਾ ਕੇ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਕੀ ਹਿਸਾਬ ਕਿਤਾਬ ਹੈ ਇਹਨਾਂ ਦੇ ਟਿੰਟ ਦਾ ਤੇ ਉਹ ਕੈਮਰੇ ਦਾ। ਇਹ ਤੁਸੀਂ ਦੇਖ ਸਕਦੇ ਹੋ, ਕੱਲ ਆਪਾਂ ਜਿਹੜੀ ਕਰਾਈ ਸੀ ਰਬਿੰਗ, ਚਮਕ ਦੇਖ ਸਕਦੇ ਹੋ ਗੱਡੀ ਦੀ।
ਭਾਜੀ ਵਾਲੀ ਤੇ ਅੰਦਰ ਵੜ ਗਈ ਏ ਤੇ ਹੁਣ ਇਹਨਾਂ ਤੇ ਛੱਤ ਲੱਗ ਜਾਣੀ ਏ। ਤੇ ਇਹ ਵਾਲੀ ਟਿੰਟ ਦਿਖਾਈ ਏ ਆਤੇ ਨੇ ਆਪਾਂ ਨੂੰ, ਤੇ ਹੁਣ ਅਸੀਂ ਦੇਖਣ ਲੱਗੇ ਹਾਂ ਜਿਹੜੀ ਸੁਪਰ ਬਲੈਕ ਹੁੰਦੀ ਏ, ਉਹ ਦੇਖਦੇ ਹਾਂ। ਇਹ ਪੰਜਾਹ ਪਰਸੈਂਟ ਹੈ, ਨਹੀਂ ਇਹ ਪਚੱਤਰ ਪਰਸੈਂਟ ਹੈ, ਇੱਕ ਸੌ ਪਰਸੈਂਟ ਹੈ, ਉਹ ਦੇਖਦੇ ਹਾਂ। ਤੇ ਹਾਂਜੀ ਦੋਸਤੋ, ਆਪਣੀ ਟਿੰਟ ਵਾਲੀ ਗੱਲ ਫਾਈਨਲ ਹੋ ਗਈ ਹੈ। ਆਪਾਂ ਸੁਪਰ ਬਲੈਕ ਨਹੀਂ ਕਰਾਉਣ ਲੱਗੇ, ਥੋੜਾ ਜਿਹੜਾ ਸੱਤਰ ਪਰਸੈਂਟ ਪਚੱਤਰ ਪਰਸੈਂਟ ਵਾਲੀ ਹੈ ਉਹ ਲਵਾਉਣ ਲੱਗਾ ਮੈਂ। ਤੇ ਜਿੰਦਰ ਤੇ ਹਣੀ ਗੱਡੀ ਲੈਣ ਗਏ ਨੇ, ਇਹ ਆ ਗਈ। ਇਹ ਹੁਣ ਲੱਗੀ ਹੋਈ ਹੈ ਇੱਥੇ ਇਹ ਮੈਜਿਕ, ਪਰ ਮੈਂ ਬਲੈਕ ਕਰਵਾਣੀ ਹੈ, ਇੱਧਰ ਵੜਨੀ ਹੈ। ਤੇ ਇੱਥੇ ਆਪਣੀ ਗੱਡੀ ਲੱਗ ਗਈ ਹੈ ਤੇ ਹੁਣ ਇਹ ਪੁਰਾਣੀ ਤਾਰ ਕੇ ਤੇ ਨਵੀਂ ਟਿੰਟ ਲਾ ਦੇਣਗੇ। ਉਹ ਟਿੰਟ ਆਪਾਂ ਪਸੰਦ ਕੀਤੀ ਹੈ, ਇਹ ਵਾਲੀ ਪਚੱਤਰ ਪਰਸੈਂਟ ਵਾਲੀ। ਭਾਜੀ ਦੀ ਗੱਡੀ ਨੂੰ ਛੱਤ ਲੱਗ ਰਹੀ ਹੈ ਤੇ ਇੱਧਰ ਹੁਣ ਪੁਰਾਣੀ ਟਿੰਟ ਉਤਾਰੀ ਜਾ ਰਹੀ ਹੈ। ਉਤਾਰਦੇ ਬੜੇ ਹਿਸਾਬ ਨਾਲ ਨੇ ਤੇ ਫਿਰ ਉਸ ਤੋਂ ਬਾਅਦ ਇਹਦੀ ਸਫਾਈ ਕਰਦੇ ਨੇ, ਫਿਰ ਜਾ ਕੇ ਕਿਤੇ ਨਵੀਂ ਅਪਲਾਈ ਹੁੰਦੀ ਹੈ ਇੱਥੇ। ਤੇ ਇੱਧਰ ਹੁਣ ਇਹਨਾਂ ਨੇ ਟਿੰਟ ਲਾਣੀ ਚਾਲੂ ਕਰਤੀ ਹੈ ਤੇ ਫਿਨਿਸ਼ ਚੈੱਕ ਕਰੋ ਕਿੱਦਾਂ ਦੀ ਆਉਂਦੀ ਹੈ। ਤੇ ਹੁਣ ਤੁਹਾਨੂੰ ਜਦੋਂ ਸਾਰਾ ਫਿਨਿਸ਼, ਇਹ ਦੇਖੋ ਫਿਨਿਸ਼ ਕਰਦਾ ਪਿਆ, ਤੇ ਇਹ ਦੇਖੋ ਹੁਣ ਫਿਨਿਸ਼ਿੰਗ ਕਰਦਾ ਪਿਆ, ਸਾਫ਼ ਨਿਕਲਿਆ ਹੀ ਹੈ। ਤੇ ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਟੋਟਲ ਫਿਨਿਸ਼ ਹੋ ਜਾਏਗਾ। ਤੁਹਾਨੂੰ ਦੱਸਦਾ ਕਿ ਫਿਲੀਪੀਨਸ ਵਿੱਚ ਤੁਸੀਂ ਟਿੰਟ ਜਿੰਨੇ ਮਰਜ਼ੀ ਪਰਸੈਂਟ ਡਾਰਕ ਤੋਂ ਡਾਰਕ ਵੀ ਕਰਾ ਸਕਦੇ ਹੋ, ਕੋਈ ਇੱਥੇ ਚਲਾਨ ਨਹੀਂ ਹੈਗਾ, ਕੋਈ ਕੁਛ ਨਹੀਂ, ਕੋਈ ਨਹੀਂ ਪੁੱਛਦਾ ਹੈਗਾ। ਪੁੱਛਦੇ ਦੀ ਮਤਲਬ ਸਰਕਾਰ ਵੱਲੋਂ ਹੀ ਅਲਾਊਡ ਹੈ। ਤੇ ਇਸ ਕਰਕੇ ਇੱਥੇ ਅਲਾਊਡ ਕਿਉਂ ਹੈ? ਕਿਉਂਕਿ ਥਾਈਲੈਂਡ, ਮਲੇਸ਼ੀਆ, ਸਿੰਗਾਪੁਰ, ਫਿਲੀਪੀਨਸ, ਇਹ ਇਹਨਾਂ ਦੇਸ਼ਾਂ ਦੇ ਵਿੱਚ ਨਾ ਜਿਹੜੀ ਧੁੱਪ ਹੈ ਉਹ ਬਹੁਤ ਤਿੱਖੀ ਪੈਂਦੀ ਹੈ ਤੇ ਇਸ ਕਰਕੇ ਏਸੀ ਦੀ ਕੂਲਿੰਗ ਘੱਟ ਜਾਂਦੀ ਹੈ ਤੇ ਟਿੰਟ ਜੇ ਲਾ ਲਓ ਫਿਰ ਏਸੀ ਪਰਫੈਕਟਲੀ ਕੰਮ ਕਰਦਾ। ਇਸ ਕਰਕੇ ਇੱਥੇ ਅਲਾਊਡ ਹੈ, ਇੱਥੇ ਜਿੰਨੀ ਮਰਜ਼ੀ ਤੁਸੀਂ ਡਾਰਕ ਤੋਂ ਡਾਰਕ ਵੀ, ਜ਼ੈਡ ਬਲੈਕ ਵੀ ਕਰਾ ਸਕਦੇ ਹੋ। ਤੇ ਮੇਰੇ ਵਾਲੀ ਗੱਡੀ ਤੇ ਅਜੇ ਟਿੰਟ ਲੱਗ ਰਹੀ ਹੈ ਤੇ ਭਾਜੀ ਵਾਲੀ ਗੱਡੀ ਦਾ ਕੰਮ ਫਿਨਿਸ਼ ਹੋ ਗਿਆ। ਭਾਜੀ ਨੇ ਕਾਫੀ ਕੁਛ ਲਵਾਇਆ। ਉਹ ਦੇਖੋ ਭਾਜੀ ਦੀ ਇਹ ਛੱਤ ਕਿੱਡੀ ਘੈਂਟ ਹੈ ਤੇ ਇਹ ਭਾਜੀ ਨੇ L E D bulb change ਕਰਵਾਏ ਨੇ। ਓਏ ਹੈ ਕਿਆ ਬਾਤ, ਵੈਰੀ ਨਾਈਸ। ਤੇ ਪਿੱਛੇ ਇਹ ਛੱਤ ਹੈ ਤੇ ਪਿੱਛੇ ਦੇਖੋ ਚੈੱਕ ਕਰੋ ਤੁਸੀਂ, ਕਿਆ ਬਾਤ ਆ। ਲਓ ਜੀ ਭਾਜੀ, ਬਹੁਤ ਬਹੁਤ ਵਧਾਈਆਂ ਭਾਜੀ ਤੁਹਾਨੂੰ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਹਾਂ ਬਾਬਾ,
ਹਾਂ, ਪਾਰਟੀ ਬਣ ਗਈ ਫਿਰ ਤੇ।
ਦੋ ਪਾਰਟੀਆਂ, ਦੋ ਹੋ ਗਈਆਂ।
ਦੋ ਹੋ ਗਈਆਂ।
ਪਾਰਟੀਆਂ ਇਕੱਠੀਆਂ ਹੋਈਆਂ।
ਤੇ ਇੱਕ ਸੱਚ ਇਹ ਦਿਖਾਣਾ ਭੁੱਲ ਗਿਆ, ਇਹ ਵੀ ਦਿਖਾਇਆ। ਤੇ ਹੁਣ ਬਸ ਵੇਟ ਹੈਗੀ ਹੈ ਵੀ ਮੇਰੇ ਵਾਲੀ ਗੱਡੀ ਦਾ ਕੰਮ ਨਿਬੜੇ ਟਿੰਟ ਦਾ, ਤੇ ਫੇਰ ਆਪਾਂ ਚੱਲੀਏ ਘਰੇ। ਤੇ ਹੁਣ ਬਾਕੀ ਸਾਰਾ ਨਿਬੜ ਗਿਆ, ਹੁਣ ਫਰੰਟ ਸ਼ੀਸ਼ੇ ਤੇ ਆ ਗਏ ਨੇ ਤੇ ਟਿੰਟ ਤਾਰਤੀ ਤੇ ਹੁਣ ਸਫਾਈ ਕਰਦੇ ਪਏ ਉਹਦੀ। ਤੇ ਇਧਰੋਂ ਇਹ ਕੰਮ ਨਿਬੇੜਦੇ ਨੇ ਤੇ ਇੰਨੇ ਨੂੰ ਆਪਾਂ ਪੇਮੈਂਟ ਕਰ ਦਿੰਨੇ ਆ ਤੇ ਫਿਰ ਲੈ ਕੇ ਚੱਲਦੇ ਆ ਗੱਡੀ ਨੂੰ ਆਪਾਂ ਆਪਣੇ ਘਰੇ। ਇਤਨਾ ਪਾਤੇ ਹੈ। ਓਕੇ, ਲਾਮਤ। ਤੇ ਹੁਣ ਗੱਡੀ ਸਟਾਰਟ ਕਰ ਲਈ ਹੈ ਜਿੰਦਰ ਨੇ ਤੇ ਕੰਮ ਆਪਣਾ ਨਿਬੜ ਚੁੱਕਿਆ, ਸਾਰੀ ਜ਼ੈਡ ਬਲੈਕ ਹੋ ਗਈ ਹੈ ਹੁਣ। ਤੇ ਬਾਕੀ ਹੁਣ ਇਹਦੇ 'ਚ ਡੈਸ਼ ਕੈਮ ਲਵਾਉਣਾ, ਉਹ ਕੱਲ੍ਹ ਜਾਂ ਪਰਸੋਂ ਲਵਾਵਾਂਗੇ, ਉਹ ਆਪਣੇ ਉੱਥੋਂ ਮਾਰੀਲੋ ਤੋਂ ਹੀ ਲਵਾਵਾਂਗੇ। ਤੇ ਹੁਣ ਹਣੀ ਗੱਡੀ ਕੱਢਦਾ ਪਿਆ ਬਾਹਰ, ਹੁਣ ਹਣੀ ਡਰਾਈਵ ਕਰ ਰਿਹਾ ਇੱਧਰ ਗੱਡੀ, ਜਿੰਦਰ ਬੈਠਾ। ਹਾਂਜੀ ਦੋਸਤੋ, ਟਿੰਟ ਲਵਾ ਕੇ, ਗੱਡੀ ਦਾ ਕੰਮ ਕਰਾ ਕੇ, ਛੱਪੇ ਭਾਈ ਦੀ ਛੱਤ ਲਵਾ ਕੇ ਤੇ ਹੁਣ ਘਰੇ ਆ ਗਏ ਆ ਤੇ ਇੱਥੇ ਗੱਡੀ ਖੜੀ ਕਰਤੀ ਏ। ਹਾਂ ਵੀ ਕਿੱਦਾਂ
ਬਾਜਾ ਚਿੱਟੇ ਸਾਰੇ ਸੇਮ ਹੋ ਜਾਣੇ ਸੀ।
ਹੈ?
ਚਿੱਟੇ ਮੈਂ ਕਿਹਾ ਪੂਰੇ ਸੇਮ ਹੋ ਜਾਣੇ ਸਰ।
ਇਹ ਭਾਈ ਨੇ ਐਲ ਈ ਡੀ ਲਾਈਟਾਂ ਪਵਾਈਆਂ ਤੇ ਸੋਹਣਾ ਡਸ ਬਣ ਗਿਆ। ਕਿੱਦਾਂ ਭਾਈ ਲਾਈਟਾਂ ਦਾ ਪੈਂਦੀ ਰੋਸ਼ਨੀ?
ਅਭੀ ਤੇਰੇ ਉਹ ਸੋਚਾ ਬਣ ਗਿਆ ਥੱਲੇ ਵੀ।
ਆਹ ਨਹੀਂ, ਤੁਹਾਡਾ ਵਧੀਆ ਜ਼ਿਆਦਾ, ਤੁਹਾਡਾ ਤਾਂ ਘੁੰਮਦਾ ਵੀ ਏ।
ਨਹੀਂ, ਤੇਰਾ ਸਹੀ ਕਰਾਉਣ ਵਾਲਾ ਅਮਨ ਕਹਿੰਦਾ ਸਹੀ, ਤੂੰ ਅਟੈਚ ਕਰਾ ਸਨ ਹੋ ਸਕਦਾ ਤੇਰਾ।
ਨਹੀਂ, ਉੱਥੋਂ ਆ ਗਏ ਸੀ ਕਰਾ ਕੇ ਤੇ ਹੁਣ ਚੱਲੇ ਆ ਚਾਚੇ ਵੱਲ। ਉਹਨੂੰ ਚਾਚਾ ਜੀ ਨੂੰ ਵੀ ਮਾੜੇ ਦਰਸ਼ਨ ਕਰਾ ਆਈਏ, ਉਹ ਕਹਿੰਦੇ ਸੀ ਲੈ ਕੇ ਆਇਓ ਗੱਡੀ ਨੂੰ। ਲਓ ਜੀ,
ਕੇਕ ਕੱਟਣ ਲੱਗਾ ਵਾ।
ਉਹ ਸਾਡੇ ਘਰੇ ਨਵੀਂ ਗੱਡੀ ਆਈ ਏ
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਜੀ ਵੱਲੋਂ ਤੇ ਆ ਫੜੋ ਕੋਈ ਫੜਾ।
ਪੜੋ।
ਫੜ ਲਓ, ਫੜਾਓ ਭਾਈ, ਤੁਸੀਂ ਜਾਓ। ਹਾਂ।
ਬੋਲੇ ਸੋ ਨਿਹਾਲ। ਆਓ ਅਭੀ ਹਾਂ, ਹੈਪੀ ਅਰਾਈਵਲ, ਸਾਡੇ ਘਰੇ ਆਉਣ ਦੀ ਖੁਸ਼ੀ ਵਿੱਚ car ਦੀਆਂ ਬਹੁਤ ਵਧਾਈਆਂ ਜੀ।
ਗੱਡੀ ਤੇ ਬਹੁਤ ਵਧਾਈਆਂ।
ਆ ਲਿਆਓ ਜੀ ਪਲੇਟ ਤੇ ਦੂਸਰਾ ਮੁੱਕ ਚਮਚਾ ਲਿਆ ਆਪਣੀ ਆ ਲਿਆ ਪਲੇਟ ਤੇ ਚਮਚਾ ਲਿਆ ਦੇ ਜਾਂ ਚਮਚੇ ਲਿਆ।
ਸਮਝੇ ਲਿਆ।
ਚਾਚੂ
ਇਹ ਚਾਚਾ ਜੀ ਨੇ ਕੇਕ ਕੱਟਿਆ, ਹੁਣ ਚਾਚਾ ਜੀ ਟੈਸਟ ਡਰਾਈਵ ਵੀ ਲੈਣਗੇ।
ਨਹੀਂ ਵਾਹ, ਜ਼ਿਆਦਾ ਟਾਈਮ ਹੈ। ਬੋਲੇ ਸੋਨਹਾਰ।
ਸਤਿ ਸ੍ਰੀ ਅਕਾਲ।
ਲਓ ਜੀ, ਐਸੇ ਖੁਸ਼ੀ ਤੇ ਬੋਲੀ ਪਾਈ ਆਪਾਂ।
ਬੋਲੀ ਪਾਓ।
ਕੀ ਬੋਲੀ ਪਾਏਂਗੇ?
ਕੋਈ ਯਾਦ ਕਰ ਬੈਠੀ ਹੋਣੀ ਆ।
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੱਡੀ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਗੱਡੀ। ਨੀ ਵੀਰ ਮੇਰੇ ਨੂੰ ਹੋਰ ਮਿਲੇ ਤਰੱਕੀ।
ਇਹ ਕੀ ਹੋਇਆ? ਤੇ ਹਾਂਜੀ ਦੋਸਤੋ, ਆ ਗੱਡੀ ਦੀ ਟਿੰਟ ਵੀ ਲਵਾਏ ਆ ਤੇ ਉਧਰ ਚਾਚਾ ਜੀ ਵੱਲ ਵੀ ਗੇੜਾ ਮਾਰੇ ਆ, ਉਹਨਾਂ ਨੇ ਗੱਡੀ ਦਾ ਸਵਾਗਤ ਕੀਤਾ, welcome ਕੀਤਾ, ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ। ਤੇ ਹੁਣ ਇਸ ਵਲੋਗ ਨੂੰ ਤੇ ਹੁਣ ਇਸ ਵਲੋਗ ਨੂੰ ਮੈਂ ਇੱਥੇ ਐਂਡ ਕਰਦਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.